ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਪਾਂ ਲੱਗੇ ਸੀ ਜੀ ਵਹਿੜ ਵਾਲੀ ਫੀਡ ਬਣਾਉਣ, ਸੋਚਿਆ ਵੀ ਤੁਹਾਡੇ ਨਾਲ ਵੀ ਸ਼ੇਅਰ ਕਰ ਦਈਏ। ਵੀ ਤੁਹਾਨੂੰ ਅਗਲੀ ਪਹਿਲਾਂ ਵਾਲੀ ਵੀਡੀਓ 'ਚ ਮੈਂ ਦੱਸਿਆ ਸੀ ਨਾ ਆਪਾਂ ਵੀ ਫੀਡ ਪਾ ਰਹੇ ਹਾਂ ਇਹਨੂੰ। ਵੀ ਪਹਿਲਾਂ ਤਾਂ ਆਪਣੇ ਤੇਲ ਦੀ ਸ਼ਾਰਟ ਸੀਗੀ, ਕੱਲ੍ਹ ਆਪਾਂ ਘਾਣੀ ਕਢਾਈ ਹੈ। ਤੇ ਉਹ ਤਾਂ ਪਹਿਲਾਂ ਕਿੱਲੋ ਕੁ ਤੇਲ 'ਚ ਪਹਿਲਾਂ ਵੀ ਬਣਾਈ ਸੀ, ਉਹ ਪਾਈ ਸੀ ਆਪਾਂ ਬੇਸਣ, ਕਿੱਲੋ ਬੇਸਣ ਸੀ, ਸ਼ੱਕਰ ਸੀ, ਲੇਟੀ ਪਾ ਲਈ ਸੀ ਥੋੜ੍ਹੀ ਜਿਹੀ, ਤੇ ਕਿੱਲੋ ਕੁ ਤੇਲ ਸੀਗਾ। ਤੇ ਮੈਂ ਕਿਹਾ ਤਿੰਨ ਕੁ ਕਿੱਲੋ ਤੇਲ ਦੀ ਹੋਰ ਆਪਾਂ ਬਣਾ ਲਈਏ। ਊਂ ਤਾਂ ਵੈਸੇ ਇਹਨੂੰ ਹੈ ਨਾ ਦਾਣਾ ਦਲਾਇਆ ਹੋਇਆ ਸਰ੍ਹੋਂ ਦਾ, ਤੇ ਚਲੋ ਐਵੇਂ ਕਰਕੇ ਪਾ ਦਈਏ। ਆਪਾਂ ਤਾਂ ਨਹੀਂ ਪਹਿਲਾਂ ਪਾਈ ਉਵੇਂ, ਤੇ ਆਪਣੇ ਰਿਸ਼ਤੇਦਾਰ ਰੱਖਦੇ ਨੇ ਵੀ ਗਾਈਆਂ ਤੇ ਮੱਝਾਂ, ਉਹ ਕਾਫੀ ਰੱਖਦੇ ਨੇ ਤੇ ਉਹ ਪਾਉਂਦੇ ਨੇ, ਕਹਿੰਦੇ ਰਿਜ਼ਲਟ ਵੀ ਵਧੀਆ ਆਉਂਦਾ। ਜਿਹੜਾ ਪਸ਼ੂ ਨਹੀਂ ਖਾਂਦਾ, ਕਿਉਂਕਿ ਜਿਹਨੂੰ ਹੈ ਨਾ ਪ੍ਰਸ਼ਾਦ ਵੀ ਬਣਾਇਆ ਜਾਂਦਾ ਉਹਦਾ ਵੀ ਉਸੇ ਦਾ ਹੀ, ਜਿਵੇਂ ਹੁਣ ਤੇਲ ਹੋ ਗਿਆ, ਉਹ 'ਚ ਬੇਸਣ ਹੋ ਗਿਆ, ਸ਼ੱਕਰ ਹੋ ਗਈ, ਤੇ ਉਸੇ ਨੂੰ ਭੁੰਨ ਕੇ ਵਿੱਚ ਪਾਣੀ ਪਾ ਕੇ ਤੇ ਉਹ ਪ੍ਰਸ਼ਾਦ ਬਣ ਜਾਂਦਾ, ਉਵੇਂ ਵੀ ਵਧੀਆ ਹੁੰਦਾ। ਜਿਹੜਾ ਪਸ਼ੂ ਖਾ ਲੈਂਦਾ ਉਹ ਪਾ ਦੇ, ਨਹੀਂ ਪ੍ਰਸ਼ਾਦ ਬਣਾ ਕੇ ਪਾ ਦੇ। ਤੇ ਆਪਾਂ ਇਹ ਵੈਸੇ ਇਹਨੇ ਪਹਿਲਾਂ ਖਾ ਲਿਆ ਸੀ ਵਧੀਆ। ਚਲੋ ਆਪਾਂ ਇਹਨੂੰ ਸਟਾਰਟ ਕਰਦੇ ਹਾਂ ਹੁਣ ਪਾਉਣਾ। ਜੇ ਉਦੋਂ ਨੂੰ ਸਾਰਾ ਖਾ ਗਏ ਠੀਕ ਆ, ਜੇ ਬਚ ਗਿਆ ਤਾਂ ਫਿਰ ਆਪਾਂ ਇਹਨੂੰ ਪ੍ਰਸ਼ਾਦ ਬਣਾ ਕੇ ਪਾ ਦਿਆ ਕਰਾਂਗੇ। ਸੋਚਿਆ ਵੀ ਚਲੋ ਦੂਜੀ ਮੱਝ ਜਿਹੜੀ ਹੁਣ ਸੂਈ ਸੀ ਵੀ ਉਹਨੂੰ ਪਾ ਦਿਆ ਕਰਾਂਗੇ ਨਾਲ, ਜੇ ਉਹ ਖਾ ਲੂਗੀ ਤਾਂ। ਤੇ ਰਿਜ਼ਲਟ ਕਹਿੰਦੇ ਵਧੀਆ ਆਉਂਦੇ ਆ ਉਹਦੇ। ਤੇ ਆਪਾਂ ਹੁਣ ਬਣਾਉਂਦੇ ਸੀ ਤੇ ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀਏ। ਤੇ ਅੱਜ ਧੁੱਪ ਤਾਂ ਵਧੀਆ ਸੋਹਣੀ ਨਿਕਲੀ ਆ। ਅੱਜ ਹੈਗਾ ਜੀ ਛੱਬੀ ਦਸੰਬਰ, ਦਿਨ ਵੀਰਵਾਰ। ਤੇ ਮੱਝਾਂ ਆਪਾਂ ਨੇ ਅੱਜ ਨਵਾਈਆਂ ਨਹੀਂ, ਤੇ ਮੈਨੂੰ ਉਦੋਂ ਠੰਡ ਲੱਗੀ, ਹੁਣ ਆਏ ਵੀ ਹੌਂਕੀ ਜਾਂਦੀਆਂ ਨੇ। ਤੁਹਾਨੂੰ ਦਿਖਾਉਣੇ ਦੂਸਰੇ ਪਾਸੇ ਕੈਮਰਾ ਕਰਕੇ। ਦੇਖੋ, ਪਹਿਲਾਂ ਮੈਂ ਸਵੇਰੇ ਮੈਨੂੰ ਐ ਸੋਚਿਆ ਸੀ ਨਾ ਨਵਾ ਦਾਂ, ਪਰ ਮੰਮੀ ਕਹਿੰਦੇ ਨਹੀਂ ਠੰਡ ਹੈ ਵੀ ਰਹਿਣ ਦੇ। ਲੂਈ ਪਾੜੀ ਖੜੀਆਂ ਸੀ, ਹੁਣ ਹੌਂਕੀ ਜਾਂਦੀਆਂ ਨੇ ਧੁੱਪੇ ਖੜੀਆਂ। ਦੇਖੋ, ਅੱਜ ਨਵਾਈਆਂ ਨਹੀਂ, ਤੇ ਮੈਟ ਵੀ ਮੈਂ ਰਾਤ ਧੋਤੇ ਸੀ, ਅੱਜ ਸਵੇਰੇ ਮੈਟ ਵੀ ਨਹੀਂ ਧੋਤੇ। ਦੇਖੋ, ਹੁਣ ਇੰਨਾ ਕੁ ਲਾਹਿਆ ਇਹਨੇ, ਲਾਹੁੰਦੀ ਆਉਂਦੀ ਆ ਹੁਣ। ਪਹਿਲਾਂ ਮੈਨੂੰ ਡਰ ਸੀ ਵੀ ਲਾਹੁੰਦੀ ਨਹੀਂ ਇਹ। ਤੇ ਆਪਾਂ ਜਿਹੜੀ ਫੀਡ ਪਾ ਰਹੇ ਹਾਂ ਤੇ ਉਹਦੇ ਨਾਲ ਰਿਜ਼ਲਟ ਕੀ ਆਊਗਾ ਤੇ ਤੁਹਾਨੂੰ ਉਹ ਵੀ ਦਿਖਾਵਾਂਗੇ। ਇਹ ਵੀ ਥੋੜਾ ਥੋੜਾ ਲਾਹੁਣ ਲੱਗ ਗਈ, ਨਹੀਂ ਦਿਖ ਰਿਹਾ ਵੀਡੀਓ 'ਚ।
ਤੇ ਇਹਨੂੰ ਵਿਚਾਰੇ ਨੂੰ ਲੱਗੀ ਪਈ ਆ ਮੋਕ। ਹਾਂ, ਪਤਾ ਨਹੀਂ ਠੰਡ ਲੱਗ ਗਈ, ਪਤਾ ਨਹੀਂ ਕੀ ਹੋ ਗਿਆ। ਉਧਰੋਂ ਆ ਕੱਟੀ ਨੂੰ ਤਾਂ ਹੀ ਇਹ ਉਧਰ ਮੈਂ ਬੰਨੀ ਨਹੀਂ, ਮੈਂ ਕਿਹਾ ਉਧਰ ਫਿਰ ਸਾਰੇ ਵਿਹੜੇ 'ਚ ਉਹ ਕਰ ਦਿੰਦੀ ਹੈ। ਇਹ ਇੱਥੇ ਹੈ, ਆਹ ਮਾਂ ਪੁੱਤ ਵੀ ਵਿਚਾਰੇ ਇੱਥੇ ਬੈਠੇ ਆ। ਇੱਕ ਵੀਰ ਦਾ ਪਤਾ ਨਹੀਂ ਭੈਣ ਦਾ ਕਮੈਂਟ ਆਇਆ ਸੀ, ਉਹ ਕਹਿੰਦੇ ਜੇ ਤੁਹਾਡੇ ਬਾਹਰ ਕੱਚੀ ਜਗ੍ਹਾ ਹੈਗੀ ਆ ਤੁਸੀਂ ਉੱਥੇ ਬੰਨ੍ਹ ਦਿਆ ਕਰੋ, ਪਰ ਉੱਥੇ ਜੀ ਅਵਾਰਾ ਪਸ਼ੂ ਬਾਹਲੇ ਫਿਰਦੇ ਆ ਤੇ ਹੈ ਨਾ ਐਂ ਹੋ ਜਾਂਦਾ ਵੀ ਪਸ਼ੂਆਂ ਨੂੰ ਖੁਰਾਕ ਖਰੂਕ ਨਾ ਕਰ ਦੇਣ, ਤੇ ਇੱਕ ਅਵਾਰਾ ਕੁੱਤੇ ਜਿਹੇ ਬਹੁਤ ਹੁੰਦੇ ਆ ਉੱਥੇ, ਨਹੀਂ ਖੜਦੀਆਂ ਵੀ ਨਹੀਂ, ਫਿਰ ਕਿੱਲੇ ਪਟਾ ਜਾਂਦੀਆਂ। ਉੱਧਰ ਰੂੜੀ ਕੋਲੇ ਜਗ੍ਹਾ ਹੈ ਤਾਂ ਹੈਗੀ ਆ, ਸਾਡੇ ਕਿੱਲੇ ਗੱਡੇ ਵੀ ਵੀ ਹੋਏ ਆ, ਪਰ ਇਹ ਖੜਦੀਆਂ ਨਹੀਂ, ਪਟਾ ਜਾਂਦੀਆਂ ਕਿੱਲੇ ਉਹਦੀ, ਕਿਉਂਕਿ ਅਵਾਰਾ ਪਸ਼ੂ ਬਹੁਤ ਜ਼ਿਆਦਾ ਫਿਰਦੇ ਨੇ। ਤੇ ਜਿਹੜੀ ਆਪਾਂ ਫੀਡ ਦੀ ਗੱਲ ਕਰਦੇ ਹਾਂ, ਆਪਾਂ ਪਹਿਲਾਂ ਨਹੀਂ ਪਾਈ ਸੀ, ਆਪਣੇ ਰਿਸ਼ਤੇਦਾਰ ਪਾਉਂਦੇ ਆ ਤੇ ਉਹ ਕਹਿੰਦੇ ਰਿਜ਼ਲਟ ਬਹੁਤ ਵਧੀਆ ਆਉਂਦਾ ਉਹਦਾ, ਤੇ ਸੋਚਿਆ ਵੀ ਆਪਾਂ ਵੀ ਚੱਲ ਪਾ ਕੇ ਦੇਖ ਲਈਏ, ਕਿਉਂਕਿ ਤੇਲ ਤਾਂ ਆਪਾਂ ਅੱਗੇ ਚਾਰਦੇ ਹੀ ਹੁੰਦੇ ਹਾਂ ਪਸ਼ੂਆਂ ਨੂੰ, ਇਹਨੂੰ ਵੀ ਬਸ ਬਸ ਪਾ ਦਾਂਗੇ ਹੁਣ। ਹਟ ਕੁਛ ਤਾਂ ਆਪਾਂ ਇਹਦੇ ਵਾਸਤੇ ਦਾਣਾ ਹੀ ਦਲਾਇਆ ਹੋਇਆ ਸਰ੍ਹੋਂ ਦਾ, ਕੁਛ ਤੇਲ ਹੋ ਜਾਊਗਾ। ਚੱਲ ਤਿੰਨ ਚਾਰ ਕਿਲੋ ਤੇਲ ਪਾ ਦਾਂਗੇ। ਕੁਛ ਤਾਂ ਆਪਾਂ ਪਹਿਲਾਂ ਚਾਰ ਤਾਂ ਉਦੋਂ ਤੇਲ ਥੋੜ੍ਹਾ ਸੀਗਾ, ਕਿੱਲੋ ਕੁ ਪਿਆ ਸੀ, ਉਹ 'ਚ ਬਣਾ ਲਈ ਸੀ ਆਪਾਂ ਵੀ ਕਿੱਲੋ ਕੁ ਬੇਸਣ ਲਿਆਈ ਸੀ, ਲੇਟੀ ਪਾ ਲਈ ਸੀ, ਸ਼ੱਕਰ ਪਾ ਲਈ ਸੀ। ਤੇ ਹੁਣ ਕੱਲ੍ਹ ਘਾਣੀ ਕਢਾ ਕੇ ਲਿਆਂਦੀ ਆ ਤੇ ਅੱਜ ਬਣਾਉਣੇ ਆਂਗੇ ਨੇ, ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਚਲੋ ਜੀ, ਫਿਰ ਆਪਾਂ ਕਰੀਏ ਫੀਡ ਦੀ ਤਿਆਰੀ ਸ਼ੁਰੂ। ਇੰਨੀ ਕੁ ਪਾਈ ਆਪਾਂ ਲੇਟੀ, ਦਿਖਾਈ ਫੜੀ। ਆਹ ਹੈਗਾ ਬੇਸਣ।
ਤੇਰੀ ਭੈਣ ਦਾ,
ਹੂੰ
ਇਹਦੀ ਭੈਣ ਦਾ।
ਪੰਜੀਰੀ ਬਣਾਉਣੇ ਮੈਨੂੰ ਖਾਏਂਗੀ? ਆ ਜਾ ਉਰੇ ਇੱਧਰ।
ਕੀ?
ਪੰਜੀਰੀ ਖਾਏਂਗੀ ਤੂੰ? ਹੈ ਖਾ ਲਈ? ਹੈ ਖਾਂਦੀ ਨੀ? ਤੇਰੇ ਵਾਸਤੇ ਆ ਹੋ ਗਈ ਸ਼ੱਕਰ। ਕੱਢ ਕੱਢ ਕੱਢ। ਇਹ ਇਹ ਚੂਹੀਆਂ ਤੋਂ ਡਰਦੇ ਇਹ 'ਚ ਧਰ ਦਿੰਦੇ ਆ।
ਅੱਜ ਕੰਪਲੀਟ ਕਰ ਦੂੰਗੀ।
ਹਾਂ, ਅਸੀਂ ਤਾਂ ਖਾ ਕੇ ਮੋਟੇ ਮੋਟੇ ਹੋ ਜਾਣਗੇ। ਨਹੀਂ
ਉਸ ਤੋਂ ਖਾਈ ਲਵਾਂਗੇ।
ਖਾ ਲਓਗੇ? ਤੇ ਸਾਥੋਂ ਨਹੀਂ ਖਾਣੀ ਜਾਂਦੀ, ਸਾਥੋਂ ਖਾਧੀ ਨਹੀਂ ਜਾਂਦੀ। ਪਿੰਡੀਆਂ ਬਣਾਉਣੀਆਂ ਬਸ ਹੁਣ ਇਹਦੀਆਂ ਮੈਂ।
ਮੱਝ- ਮੱਝਾਂ ਵਾਸਤੇ ਆ। ਤੂੰ ਖਾਏਂਗੀ ਇਹਨੂੰ?
ਹੂੰ, ਆਪਦੇ ਵਾਸਤੇ।
ਖਾ ਜਾਏਂਗੇ ਤੂੰ?
ਆਹ ਦੇਖ, ਸ਼ੱਕਰ ਵਧੀਆ ਵਿੱਚ ਪਾਈ ਵੀ।
ਪਹਿਲਾਂ ਮੱਝਾਂ ਦੀ ਲੇਟੀ ਆਈ ਸੀ।
ਨਹੀਂ, ਮੈਨੂੰ ਤਾਂ ਖਾ ਲਿਆ ਕਰੂਗੀ, ਹਨਾ? ਮੈਨੂੰ ਖਾ ਲਿਆ ਕਰੇਗੀ, ਮੋਟੀ ਹੋ ਜੂਗੀ ਇਹਦੇ ਨਾਲ। ਮੋਟੀ ਹੋਣਾ ਕਿ ਪਤਲੀ? ਮੋਟੀ ਹੋਣਾ ਹੈ।
ਮੇਰੇ ਕੱਪੜੇ ਆਏ ਕਰਨਗੇ।
ਆਈ ਤੇ ਜਾਂਦੇ
ਮੇਰੀ ਮਾਸੀ ਵਾਲੇ ਕੱਪੜੇ ਨਹੀਂ ਆਉਂਦੇ।
ਆ। ਮੋਟੇ ਜਵਾਕਾਂ ਦੇ ਹੈ। ਖੜੀ ਹੋ ਕੇ ਦਿਖਾ ਦੇ ਉਸਨੇ।
ਕੀ?
ਇਹਨੂੰ ਉੱਪਰ ਲਾ ਕੇ ਆਏ ਤੇ ਹੁਣ ਵਿੱਚ ਤੇਲ ਪਾ ਦਾਂਗੇ ਤੇ ਧਰਿਆ ਕਰਾਂਗੇ ਇਹਨੂੰ ਸ਼ਾਮ ਨੂੰ, ਜਦੋਂ ਵੀ ਪਾਣੀ ਪਿਆਏ ਨੂੰ ਹੋ ਜਾ ਕਰਨ ਤਿੰਨ ਚਾਰ ਘੰਟੇ। ਮਤਲਬ ਸਵੇਰੇ ਹੀ ਪਾ ਸਕਦੇ ਆ, ਵੀ ਪਾਣੀ ਨਹੀਂ ਪਿਆਉਣਾ ਗਾ ਉਦੋਂ ਬਾਅਦ। ਤਿੰਨ ਚਾਰ ਘੰਟਿਆਂ ਦਾ ਗੈਪ ਹੋਣਾ ਚਾਹੀਦਾ ਪਾਣੀ ਦਾ। ਆਪਾਂ ਪਾਇਆ ਕਰਾਂਗੇ ਸ਼ਾਮ ਨੂੰ। ਤਾਂ ਵੈਸੇ ਸਾਢੇ ਕੁ ਚਾਰ ਕੱਖਾਂ ਤੇ ਬੰਨ੍ਹ ਦਿੰਦੇ ਆ, ਪਾਣੀ ਪਿਆਉਂਦੇ ਦਸ ਵਜੇ। ਸਵੇਰੇ ਵੀ ਪਾ ਸਕਦੇ ਆ ਅਸੀਂ ਤਾਂ, ਪਰ ਜਿਹੜੇ ਲੇਟ ਬੰਨ੍ਹਦੇ ਆ ਉਹ ਭਾਵੇਂ ਸ਼ਾਮ ਨੂੰ ਪਾ ਦਿਆ ਕਰਨ। ਇਹਨੂੰ ਮਿਕਸ ਕਰਕੇ ਤੇ ਹੁਣ ਵਿੱਚ ਆਪਾਂ ਝੱਸ ਦਾਂਗੇ ਤੇਲ।
ਇੰਨਾ ਕੀ? ਇੰਨਾ ਕੁ?
ਹੋਰ ਇੱਥੇ ਦਿਖਾ ਦੇ। ਇਹ ਪੈ ਗਿਆ ਹੋਊ ਆਪਣਾ ਦੋ ਢਾਈ ਕਿਲੋ ਤੇਲ ਪੈ ਗਿਆ। ਕੁਛ ਆਪਾਂ ਲੇਟੀ ਹੋਰ ਪਾ ਲਾਂਗੇ ਵੱਧ ਫਿਰ, ਜਾਂ ਆਪਣੇ ਪਿਆ ਛੋਲਿਆਂ ਦੀ ਚੂਰੀ ਪਈ ਹੈ ਜਿਹੜੀ, ਉਹ ਪਾ ਲਾਂਗੇ। ਹੈ।
ਨਹੀਂ ਆ ਗਿਆ।
ਆ ਵਿੱਚ ਆਪਾਂ ਪਾ ਲਈਏ ਲਿੱਟੀ ਬਹੁਤ ਚੂਰੀ। ਪਹਿਲਾਂ ਵੀਡੀਓ ਕੱਟ ਕਰਨੀ ਪੈ ਗਈ ਆਪਣੀ, ਕੋਈ ਆ ਗਿਆ ਸੀ।
ਲੈ।
ਕੀ ਕਹਿੰਦੀ ਹੈ?
ਕਾਟਨ ਕੈਂਡੀ ਲੈਣੀ।
ਹੈ?
Cotton candy.
ਉਹ ਕੀ ਹੁੰਦਾ?
Cotton candy.
ਗੁੜੀਆ ਦੇ ਵਾਲ?
ਬੁੜੀਆ ਬੁੜੀਆਂ।
ਉਹਦੇ ਨਾਲ ਕਿਹੜਾ ਰੱਜ ਆਉਂਦਾ?
ਉਹਦੇ ਉਹਦੇ ਇੱਕ ਵਾਰੀ ਲੈਤੀ ਸੀ ਪ੍ਰਾਪ ਦੇ ਤੇ ਸਾਰੀਆਂ ਮੱਖੀਆਂ।
ਹੂੰ। ਚਲੋ ਜੀ, ਆਪਾਂ ਇਹ ਲਾ ਲਈਏ ਹੁਣ ਤੇ ਇਹ ਧਰਿਆ ਕਰਾਂਗੇ ਆਪਾਂ। ਤੁਹਾਨੂੰ ਦੱਸਿਆ ਵੀ ਸ਼ਾਮ ਨੂੰ, ਸ਼ਾਮ ਦੇ ਟਾਈਮ ਉਦੋਂ ਪਾਣੀ ਨਹੀਂ ਪਿਆਉਣਾ ਹੁੰਦਾ। ਤੇ ਇਹਦੇ ਬਾਰੇ ਤੁਹਾਨੂੰ ਦੱਸਤਾ ਤੇ ਇਹਦਾ ਰਿਜ਼ਲਟ ਵੀ ਦੱਸ ਦਾਂਗੇ। ਭਾਵੇਂ ਵੈਸੇ ਤੁਸੀਂ ਦੇਖ ਵੀ ਲਓਗੇ ਵੀਡੀਓ ਨਾਲ ਚ, ਤੇ ਰਿਜ਼ਲਟ ਜ਼ਰੂਰ ਦੱਸਾਂਗੇ ਵੀ ਇਹਦਾ ਕਿਵੇਂ ਜੇ ਰਿਹਾ। ਤੇ ਵਾਈਟਮ ਐਚ ਲੀਟਰ ਆਪਾਂ ਦੇਖਾਂਗੇ, ਜੇ ਪਾਉਣਾ ਹੋਇਆ ਆਪਾਂ ਵੀਹ ਪੱਚੀ ਦਿਨ ਪਹਿਲਾਂ ਵੀ ਸ਼ੁਰੂ ਕਰਾਂਗੇ ਉਹਨੂੰ ਪਾਉਣਾ। ਤੇ ਬਸ ਉਹ ਐਡੀ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ ਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਸੋਹਣੀ ਜੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।